ਫੜ ਤਾਂ ਲੈ ਤੂੰ, ਫੜ ਤਾਂ ਲਿਆ ਆ ਜਾ।
ਯਾਰ ਬਾਬਾ ਮੰਨ।
ਪਾਸੇ ਨੂੰ ਕਿੱਧਰ ਨੂੰ ਜਾਣਾ?
ਇੱਧਰ ਹੋ ਜਾ।
ਚਲੋ ਚਲੋ, ਕੋਈ ਨਹੀਂ, ਕੋਈ ਨੀ। ਗੂਗਲ ਪੇ ਕਿੰਨੇ ਕਰਨੇ ਆ?
ਮੇਰਾ ਚੱਲਦਾ ਜਾਂ ਉਹਦਾ ਬਾਬੇ ਦਾ।
ਹੈ?
ਓਏ ਸੱਤੇ ਦਾ।
ਮੈਂ ਮੇਰੇ ਘਰ ਦੀ, ਕੋਈ ਨਹੀਂ, ਮੇਰੇ ਘਰ ਦੀ।
ਗੂਗਲ ਪੇ ਹੈਗਾ ਤੇਰੇ?
ਮੈਂ ਦੇ ਦੇਣਾ, ਕੋਈ ਨਹੀਂ, ਮੇਰੇ ਘਰ ਦੀ ਮੈਨੂੰ ਚਾਹੀਦੀ ਆ, ਮੈਂ ਦੇ ਦੇਣਾ।
ਉਹ ਦੂਜੇ ਪੂਰੇ ਕਰੋ 4000।
ਪਹਿਲਾਂ ਹਾਂ ਦੂਜੇ ਪੂਰੇ ਕਰ ਦੋ।
ਹਾਂ
ਕਰਾ ਕੇ ਖੋਲ ਲੈਂਦੇ ਨੇ।
ਬਾਬਾ, ਬੱਕਰੀ ਉਹ ਤੇਰੀ ਲੈਣੀ ਸੀ, ਬੱਕਰੀ ਚੰਗੀ ਸੀ, ਇਹਦੇ ਨਾਲ ਚੰਗੀ ਸੀਗੀ ਤੇ ਪਰ ਤੂੰ ਗੱਲ ਤੇ ਨਹੀਂ ਗੱਲ।
ਮੇਰੀ ਗੱਲ ਸੁਣ, ਨਾਲ ਤੇ ਕਿ ਕਿਉਂ ਖੜਨਾ?
ਇਹ ਦੋਸਤੋ, ਤੁਸੀਂ ਜਰੂਰ ਪਹੁੰਚੋ। ਆ ਲਿਖੀ ਕੁਲਦੀਪ ਬਾਈ, ਕਿਹੜੀ ਬੱਕਰੀ ਦਾ ਸੌਦਾ ਆ ਹੁਣ ਬਾਈ ਇਹਦਾ?
ਹਾਂ।
ਠੀਕ ਹੈ, ਕਿੰਨੇ ਚ ਕਰਾ ਹੋਇਆ ਸੌਦਾ ਬਾਈ?
ਪੂਰੇ 8।
ਪੂਰੇ 8।
ਠੀਕ ਹੈ, ਲਿਖਾਈ?
ਲਿਖਾਈ ਆਪਾਂ।
ਗਿਣ ਲਾ ਬਾਈ, ਗਿਣ ਲਾ ਪੈਸੇ, ਇੱਕ ਵਾਰੀ ਗਿਣ।
ਕੀ ਨਾਂ ਦੀ ਜਿਹੜਾ ਲਈ ਆ? ਬਾਬਾ ਦੇ ਲਿਖਾਈ ਉਹਨੂੰ।
ਚਾਰ ਹੋ ਗਿਆ, ਕੋਈ ਨਹੀਂ, ਚਾਰ ਮੈਂ ਦੇ ਦੇਣਾ।
ਬਾਈ ਨੂੰ
ਹਾਂ, ਚਾਰ ਮੈਂ ਦੇਣਾ ਤੈਨੂੰ। ਲੈ ਵੀ ਦੋਸਤੋ, ਆ ਠਾਈ ਬਈ ਬੱਕਰੀ, ਆ ਬੱਕਰੀ ਦਾ ਸੌਦਾ ਹੋਇਆ। ਬਾਬਾ ਆਇਆ ਸੀ ਵੱਡੇ ਘਾਂਗੇ ਤੋਂ ਜਾਨਵਰ ਲੈ ਕੇ। ਤੇ ਕਿਹੜੇ ਬਾਈ ਨੇ?
ਆ ਬਾਈਆਂ ਨੇ ਕਿਹੜੇ?
ਬਾਈ ਜੀ, ਕਿਹੜਾ ਪਿੰਡ ਸੀ ਆਪਣਾ?
ਆਪਣਾ ਪਿੰਡ ਸ਼੍ਰੀ ਵਾਲਾ।
ਸ਼ਰੀ ਵਾਲਾ।
ਇਹਦਾ ਬਾਈ ਦਾ ਸ਼੍ਰੀ ਵਾਲਾ, ਮੇਰਾ ਪਿੰਡੀ ਬਲੋਚ।
ਠੀਕ ਆ, ਪਿੰਡੀ ਕੋਲ। ਠੀਕ ਆ। ਲੈ ਵੀ ਦੋਸਤੋ, ਬਾਈਆਂ ਨੂੰ ਦਵਾਈ ਆ ਬੱਕਰੀ 8000 ਦੇ ਵਿੱਚ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਵਧਾਈਆਂ ਬੱਕਰਾ ਮੰਡੀ ਤੇ। ਹਰ ਸ਼ੁੱਕਰਵਾਰ ਇਹ ਬੱਕਰਾ ਮੰਡੀ ਲੱਗਦੀ ਹੈ। ਬਹੁਤ ਚੰਗੇ ਜਾਨਵਰ ਆਉਂਦੇ ਨੇ ਦੋਸਤੋ, ਬਹੁਤ ਚੰਗੇ ਸੌਦੇ ਹੁੰਦੇ ਨੇ। ਸਹੀ ਗੱਲ ਆ, ਸੁਬਾਹ ਦਾ ਐਵੇਂ ਅੜਿਆ ਆਉਂਦਾ ਸੀ।
ਨਹੀਂ, ਤੀਜਾ ਸੌਦਾ ਹੋ ਗਿਆ ਤੇਰਾ ਮੇਰਾ। ਸਿੱਧੀ ਗੱਲ ਕਰ। ਨਹੀਂ ਨਹੀਂ, ਸਹੀ ਗੱਲ ਕਿਵੇਂ ਤੁਹਾਡਾ ਇਰਾਦਾ ਹੈਗਾ?
ਮੈਂ ਤਾਂ 35 ਦੇ, ਜੇ ਤੂੰ ਫੈਸਲਾ ਕਰਤਾ ਤੇ ਹੁਣ ਪੈਸੇ ਹਾਂ ਹਾਂ।
ਜੇ ਚਾਰ ਦਾ
ਜੇ ਤੂੰ ਕਰਤਾ ਫੈਸਲਾ ਤੇ ਆਪਾਂ ਭਾਈ ਦੇ ਨਹੀਂਗੇ।
ਬਾਬਾ ਕੁਛ ਨਹੀਂ।
ਠੀਕ ਆ, ਜੇ ਤੇਰੇ
ਨਹੀਂ ਮਾਰਦੀ।
ਜੇ ਸਾਡੇ ਤਾਂ ਫੜ, ਉਹਨੇ ਕਿੰਨੇ ਦੀ ਲਈ ਆ?
ਨਹੀਂ ਨਹੀਂ।
ਆ ਚਾਬੀ ਕਾ ਦੀ ਕਿਸੇ ਡਿੱਗੀ ਹੋਈ।
ਜਾ।
ਚਲ ਕੋਈ ਨਹੀਂ।
ਜੇ 6 ਦੀ ਲਈ, 6 ਦੀ ਫੜ ਲੈ ਸਾਡੇ ਤੋਂ।
ਕਿਉਂ ਫੜ ਲੈ?
ਫੜ ਲੈ 6 ਦੀ, ਲੈ ਲੈ ਵਾਪਸ ਲੈ ਜਾ ਫਿਰ ਆ ਇੱਧਰ।
ਕਿਹਦੀ ਆ?
ਮੰਨ ਜਾਣ ਕੀ ਹੋਰ।
ਆ ਬਾਬਾ, ਹੋਰ ਦੱਸ ਫਿਰ, ਤੂੰ ਦੱਸ।
ਫਿਰ ਕੀ ਬੰਦ ਕਰ ਲਾਂਗੇ ਇਹਦੀ।
ਮੋਗ ਤਾਂ ਬੰਦ ਹੋ ਜੂਗੀ।
ਮੋਗ ਤਾਂ ਹੋ ਜੂ, ਮੋਗ ਦਾ ਕੀ ਇਲਾਜ?
ਬਹੁਤ ਲਾਜ ਆ, ਕਿਉਂ
ਦੇ ਫਿਰ।
ਕਿਉਂ ਟੈਨਸ਼ਨ ਲਈ?
ਉਹ ਨਹੀਂ, ਮੈਂ ਇਹਨਾਂ ਤੋਂ ਟੈਨਸ਼ਨ ਲੈਂਦਾ ਮੋਕ ਦੀ। ਜਾ ਯਾਰ, ਗਾਂ ਕਿਹੜਾ ਇਹ ਗਾਂ ਭੈਣ ਚੋਦ ਦੂਜਾ।
ਬਈ 5000 ਰੁਪਏ ਦੀ ਆਊਗਾ ਪੂਰੇ ਦੀ।
ਨਹੀਂ।
ਹੈ?
ਨਹੀਂ ਚੱਲਦਾ।
ਕੋਈ ਹੈ ਤੁਹਾਡਾ ਇਰਾਦਾ?
ਨਹੀਂ ਹੋਣਾ।
ਸਿੱਧੀ ਗੱਲ ਹੀ ਆਪਾਂ ਕਰ ਦਿੰਨੇ ਕਿ ਨਹੀਂ ਬਈ?
ਜਾਂਦੀ ਜਾਂਦੀ।
ਬਾਬਾ ਪੰਜ ਨਹੀਂ ਦਿੰਦੇ, ਵੇਖ ਲਾ। ਦੱਸ ਬਈ।
ਬਾਬਾ, ਉਹ ਪੰਜ ਨਹੀਂ ਦਿੰਦੇ ਤੇ ਤੂੰ ਪੰਜ ਛੱਡ ਦੇ।
ਮੈਂ 6 ਛੱਡ ਦਿੱਤਾ, 7 ਵੀ ਛੱਡਿਆ, 8 ਵੀ ਛੱਡਿਆ।
ਇਹ ਤਾਂ 35 ਅਸੀਂ ਵੀ ਛੱਡਤਾ ਹੈ।
ਵਿੱਚ ਵਿਚਾਲੇ ਕਰ।
ਚੱਲ ਯਾਰ, ਗੱਲ ਸੁਣ ਮੇਰੀ, ਉਹ ਲਿਖਾਈ ਕਰਾ ਦੇਣਗੇ। ਚਾਰ ਚ ਲਿਖਾਈ।
ਸੁਬਾਹ ਦੀਆਂ ਲਿਖਾਈਆਂ।
ਦੇ 4000 ਆ ਲਿਆ 4000 ਦੇ।
ਚੱਲ ਅਸੀਂ ਲਿਖਾਈ ਕਰਾਉਣੇ ਲੈ ਫੜ।
ਕਿੰਨੇ ਨਾ ਚਾਰ ਚੂਦ ਨਹੀਂ
ਚੱਲ 3500 ਦੀ ਲਿਖਾ ਦੇ, ਨਹੀਂ ਚੱਲਦੀ ਲਿਖਾਉਂਦਾ ਤੇ।
ਲਿਖਾਈ ਦਾ ਬੜਾ
ਉਹ 3500 ਦੀ ਲਿਖਾਈ ਅਸੀਂ ਕਰਾ ਦਿੰਦੇ ਆ, ਲਿਖਾਈ ਦਾ ਰੌਲਾ। ਕਿੰਨੇ ਦੇ ਤੇ ਪਤਾ ਨਹੀਂ, ਮੈਂ ਤਾਂ ਗਿਣੇ ਨਹੀਂ।
ਬਾਬਾ ਚੱਲ ਕਹਿੰਦਾ ਬਾਬਾ,
ਲੈ ਇੱਕ ਨੋਟ ਹੋਰ ਦੇ ਯਾਰ, ਨਿਮੇੜ ਕੇ ਉਰੇ ਕਰ ਫੜਾ।
ਨਹੀਂ, ਇੱਕ ਨੋਟ
ਉਹ ਫੜਾ ਕੋਈ ਨਹੀਂ, ਉਰੇ ਕਰ।
ਉਹਦੇ ਯਾਰ
ਉਹ ਕਰ ਕੋਈ ਲਿਖਾਈ ਨਹੀਂ ਯਾਰ, ਉਹਨੇ ਲਿਖਾਈ ਨਹੀਂ
100 ਲਿਖਾਈ ਵਾਲਾ। ਹਾਂ, ਲਿਖਾਈ ਵਾਲਾ ਤਾਂ 100 ਦੇਣਾ ਮੈਂ। ਆ ਲੈ ਲਿਖਾਈ ਵਾਲਾ ਫੜ।
ਉਹ ਨਿਮੇੜ ਆਣਾ ਕਰਨ ਪਰੇ ਕਰ।
ਨਹੀਂ, ਤੂੰ
ਬਾਬਾ ਆ ਜਾ, ਉਰੇ ਆ ਜਾ ਯਾਰ।
ਆ ਜਾ ਆ ਜਾ ਆ ਜਾ।
ਹੋਇਆ ਹੁੰਦਾ ਯਾਰ।
ਦੇ ਯਾਰ ਇੱਕ ਨੋਟ ਕਰ, ਕੁਛ ਨਹੀਂ ਹੁੰਦਾ, ਨਿਮੇੜ ਪਰੇ।
ਨਹੀਂ, ਇੱਕ ਨੋਟ ਤਾਂ ਫੜ ਦੋ ਦੇ। ਮੈਂ ਨੋਟ ਤੈਨੂੰ ਦੋ ਦੇ ਦੇਣਾ।
ਬਸ ਸਹੀ ਗੱਲ ਆ, ਕੋਈ ਨੀ ਰੌਲਾ ਪਾ।
ਆ ਲੈ ਫੜ ਲੈ।
ਠੀਕ ਹੈ, ਨਹੀਂ ਨਹੀਂ ਇੰਨੇ ਨਹੀਂ ਪੂਰੇ ਵੇਚਣੀ, ਪੰਜ ਦੀ ਲਿਜਾਣੀ ਲੈ ਜਾ।
ਉਹ ਚੱਲ ਆ ਯਾਰ,
ਹਾਂ, ਵੇਚ ਲੈ।
ਅਸਲ ਜਿਹਾ ਹੋਇਆ ਪਿਆ ਹੋਏ।
ਉਹ ਮੈਂ ਡਿੱਗਦੇ ਹੀ।
ਲੈ ਦੇ ਬਈ ਜਿਹੜਾ ਲੈ।
ਉਹ ਡਿੱਗਦੀ
ਇਹ ਤਾਂ ਵਾਧੂ ਆ।
ਤੇ ਹੋਰ ਹੁਣ ਕਿੰਨੇ ਚ ਦੇਣੀ? ਇੰਨੇ ਚ ਨਹੀਂ ਆ
3500 ਚ ਲਿਖਾਊਗਾ ਫੇਰ ਮੰਨੂਗਾ।
ਆ ਦੇ ਯਾਰ ਉਹ ਪਾਸੇ ਹੀ ਆ।
ਉਹ ਚਾਰ ਚ ਲਿਖਾਈ।
ਮੈਂ ਹੁਣ ਮੈਂ 3500 ਦੇਣਾ।
ਹੋ ਗਿਆ, ਹੋ ਗਿਆ, ਹੋ ਗਿਆ।
4000 ਦੇ ਕਰਦਾ
ਲੈ ਹੁਣ ਕਹਿੰਦਾ ਮੈਂ 3500 ਦੇਣਾ।
ਗਿਣ ਲਈ ਭਰਾਵਾ, 7000 ਨਾ ਹੋਵੇ ਕਿਤੇ। ਘੱਟ ਹੀ ਕਹਿੰਦਾ ਮੈਂ।
ਚਾਰ ਆ
ਚਾਰ ਜਾਂਦੇ ਯਾਰ ਇੱਕ ਵਾਰੀ। ਉਹ ਫੜ ਲਾ ਲਿਖਾਈ, ਹੁਣ ਉਹਨਾਂ ਨੂੰ ਪਾਤੀ ਆ, ਉਹਨਾਂ ਨੂੰ ਤਰਦਾ ਹੋ ਗਿਆ ਬਾਅਦ।
ਆ ਫੜ
ਚੱਲ ਬਈ ਕੱਟ ਦੇ ਪਰਚੀ ਕੁਲਦੀਪ।
ਰੇਟ ਪਾਈ ਆ ਯਾਰ, ਮੰਨੀ ਦੀ ਹੁੰਦੀ ਆ।
10,000 ਰਸਾ ਖੁੱਲ ਗਿਆ
ਪੈਸੇ ਕਾ ਪੈਸੇ ਲੈ ਜਾ ਕੇ।
ਤੇਰਾ ਖਾਲੀ ਮੈਂ ਤਾਂ ਉਹਨੇ ਅੱਗ ਬਣਾ ਮੈਂ
ਮੈਂ ਵਾਕਈ ਆ ਤੇਰੀ, ਮੈਂ ਤੇਰੀ ਜ਼ਬਾਨ ਤੇ ਹੀ ਹੁਣ ਮੈਨੂੰ ਮੈਂ
ਆ ਕੋਈ ਨਹੀਂ, ਨਹੀਂ ਕਰਦੇ ਫਿਰ।
ਚੱਲ
ਚੱਲ ਬਈ ਪਰਚੀ ਕੱਟ ਦੇ ਮੁੰਡਿਆਂ ਦੇ ਨਾਂ ਤੇ।
ਇਹਨਾਂ ਨੇ ਕਟਾਉਣੀ।
ਆ ਕੱਟ ਬਈ।
ਤਾਂ ਫੜੀ ਖਲ ਤੈਨੂੰ ਮੈਂ ਪੈਸੇ
ਚੱਕ ਲੈ ਵੀ, ਹਾਂ
ਚੈੱਕ ਤੂੰ ਮੋਗ ਵਾਲੀਆਂ ਦੋ ਤੇਰੇ ਦੋਨੇ ਹੋਈਆਂ।
ਬੱਚਾ ਸਾਡੇ ਤੋਂ ਲਵੇ, ਬਸ ਅਸੀਂ ਦੋ ਕਰ ਲਈਆਂ।
ਹਾਂ ਚੱਕ ਬਈ। ਆਹ ਦਵਾਤੀ ਆ ਪੱਠ ਗੇਜੇ ਹੋਰਾਂ ਨੂੰ, ਦੋਵੇਂ ਪੱਠਾਂ ਤਿੰਨ ਦਵਾਤੇ ਨਾ ਜਾਨਵਰ। ਇੱਕ ਚਾਰ, ਸੱਚ ਚਾਰ, ਚਾਰ ਚਾਰ ਜਾਨਵਰ ਲਏ ਆ ਦੋ।
ਚਾਰ ਲਏ ਅਸੀਂ।
ਹਾਂ, ਦੋ ਆਹ ਜਾਨਵਰ ਲਏ ਆ ਬਾਈ ਤੇ ਤਿੰਨ ਹੀ ਆ ਗਏ ਤੇ ਇੱਕ ਆ ਖੜੀ ਆ। ਚਾਰ ਜਾਨਵਰ ਖਰੀਦੇ ਆ ਬਾਈ ਗੇਜੇ ਹੋਰਾਂ ਨੇ। ਵਧੀਆ ਸੌਦੇ ਹੋ ਗਏ ਬਾਈ।
ਬਸ ਠੀਕ ਹੋ ਗਏ ਬਾਈ, ਵਧੀਆ ਹੋ ਗਏ, ਪਰ ਸਰਦਾ ਨਹੀਂ ਕਿਸੇ ਨੂੰ ਪੁੱਛਿਆ ਯਾਰ, ਸਾਡੀ ਨਹੀਂ ਵਿਖੀ ਯਾਰ, ਸਾਡੀ ਵੀ ਵੇਖਦੀ ਤਾਂ ਸਾਨੂੰ ਹੌਸਲਾ ਹੋ ਜਾਂਦਾ ਚੱਲ ਯਾਰ।
ਠੀਕ ਆ, ਤੇ ਤੁਸੀਂ ਖਰੀਦ ਲਏ ਹੈ?
ਤਾਂ ਫਿਰ ਅਸੀਂ ਤਾਂ ਕੁਝ ਕਰਨਾ ਹੀ ਸੀ ਯਾਰ, ਅਸੀਂ ਤਾਂ ਨਹੀਂ ਕਿਸੇ ਨੇ ਕੁਝ ਕਰਿਆ।
ਠੀਕ ਆ, ਠੀਕ ਆ, ਠੀਕ ਆ। ਲੈ ਬਈ ਬਾਈਆਂ ਨੇ ਚਾਰ ਨਾ ਖਰੀਦੇ ਆ ਬਈ, ਤੁਸੀਂ ਜ਼ਰੂਰ
ਅਸੀਂ ਤਾਂ ਉਹ ਵੀ ਦੋ
ਇੱਕ ਇਹਨਾਂ ਦਾ
ਪਹੁੰਚਿਆ ਕਰੋ।
ਲੈਂਦੇ ਸੀਗੇ।
ਦੋ ਵੀ ਖਰੀਦਿਆ ਸੀ, ਦੇਵੇ ਸੀ।
ਲੈ ਵੀ ਬਾਈ ਕਹਿੰਦਾ ਉਹ ਵੀ ਜਿਹੜੇ ਆ ਨਾ ਦੋ ਜਾਨਵਰ ਉਹ ਵੀ ਅਸੀਂ ਖਰੀਦਦੇ ਆ, ਤੇ
ਇਹਨੂੰ ਦੇ ਦੇ ਦੋ।
ਬਾਬਾ ਉਹ ਵੀ ਕਾਂਗੇ ਵਾਲੇ ਤੋਂ ਖਰੀਦੇ ਆ ਚਾਰੇ ਨਗ, ਤੇ ਉਹ ਵੀ ਕਹਿੰਦਾ ਵੀ ਦੋ ਜਾਨਵਰ ਰਹਿ ਗਏ ਜਿਹੜੇ ਉਹ ਵੀ ਦੇ ਵੀ, ਉਹ ਵੀ ਅਸੀਂ ਤਾਂ ਖਰੀਦਦੇ ਆ।
ਨਹੀਂ ਨਹੀਂ, ਉਹ ਵੀ ਕੋਈ ਨਹੀਂ, ਇਹ ਵੀ ਕਰਾ ਦਿੰਨੇ ਯਾਰ।